ਵੀਡੀਓ ਵਿੱਚ ਸਵਾਗਤ ਆ। ਸਾਰੇ ਭੈਣ ਭਾਈਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਭੈਣਾਂ ਨੂੰ ਸੂਟ ਦਿਖਾਉਣ ਲੱਗੇ ਹਾਂ ਅਸੀਂ। ਮਲੇਰਕੋਟਲੇ ਸ਼ਾਪਿੰਗ ਕਰਕੇ ਆਏ ਹਾਂ। ਤੁਸੀਂ ਵੀ ਮਲੇਰਕੋਟਲੇ ਜਾਇਆ ਕਰੋ, ਬਹੁਤ ਸਸਤੇ ਕੱਪੜੇ ਮਿਲਦੇ ਨੇ। ਤੁਹਾਨੂੰ ਵੈਰਾਈਟੀ ਦਿਖਾਉਂਦੇ ਆ। ਆਹ ਦੇਖੋ ਜੀ, ਪਿਓਰ ਗਰਮ ਸੂਟ ਆ ਜੀ, ਕਿੰਨਾ ਸੋਹਣਾ ਸਟੋਲ ਆ ਇਹਦੇ ਨਾਲ ਤੇ ਪਲੇਨ ਸਲਵਾਰ ਆ ਜੀ। ਇਹ ਸਿਰਫ ਆਪਾਂ ਨੂੰ 500 ਰੁਪਏ 'ਚ ਮਿਲਿਆ। 500 ਰੁਪਏ ਵਿੱਚ ਆਹ ਮਸਲੀਨ ਦਾ ਸੂਟ ਆ ਜੀ, ਇਹ ਵੀ ਮਸਲੀਨ ਦਾ ਜੀ। ਇਹ ਸਿਰਫ ਆਪਾਂ ਨੂੰ 500-500 ਰੁਪਏ 'ਚ ਮਿਲੇ ਨੇ। ਇੱਥੇ ਘੱਟੋ ਘੱਟ ਆਪਾਂ ਨੂੰ 1000 ਰੁਪਏ ਤੋਂ ਘੱਟ ਨਹੀਂ ਦਿੰਦੇ ਹੈਗੇ। ਆਹ 1000 ਰੁਪਏ ਦਾ ਸੂਟ ਮਿਲਿਆ ਜੀ ਇੱਥੋਂ। ਜੇ ਆਪਾਂ ਆਪਣੇ ਸ਼ਹਿਰ ਤੋਂ ਲਈਏ, 2000, 1500 ਤੋਂ ਘੱਟ ਨਹੀਂ ਜੀ ਇਹ ਸੂਟ ਮਿਲਦਾ ਹੈਗਾ। ਅਸੀਂ ਟਰਾਈ ਮਾਰ ਕੇ ਆਏ ਹਾਂ। ਆਹ ਜੀ ਸਿਲਕ ਦਾ ਸੂਟ ਆ, ਇਹ ਘੱਟੋ ਘੱਟ ਆਪਾਂ ਨੂੰ ਇੱਥੋਂ 4000 ਤੋਂ ਘੱਟ ਨਹੀਂ ਮਿਲਦਾ ਹੈਗਾ। ਉੱਥੋਂ ਸਿਰਫ ਅਸੀਂ 2500 ਰੁਪਏ ਦਾ ਲਿਆਂਦਾ। ਦੇਖੋ ਕਿੰਨਾ ਸੋਹਣੀ ਕਢਾਈ ਹੈ ਤੇ ਕਿੰਨਾ ਸੋਹਣਾ ਵਰਕ ਬਣਿਆ ਵਾ। ਆਹ ਜੀ ਜੰਗੀਰਾ ਸਿਲਕ ਆ ਜੀ, ਇਹ ਆਪਾਂ 2500 ਰੁਪਏ ਦਾ ਲਿਆਂਦਾ ਜੀ। ਤੇ ਕਿੰਨਾ ਸੋਹਣਾ ਦੇਖ, ਇਹ 'ਤੇ ਵੀ ਵਰਕ ਬਣਿਆ ਵਾ ਦੇਖੋ, ਤੇ ਕਿੰਨਾ ਸੋਹਣਾ ਕਲਰ ਆ। ਤੇ ਆਹ ਦਬਕੇ ਦੀ ਕਢਾਈ ਆ ਜੀ। ਇਹ ਜੀ ਆਪਣਾ ਕੱਪੜਾ ਹੈਗਾ ਔਰਗੰਜਾ, ਤੇ ਔਰਗੰਜੇ ਦੀ ਕਢਾਈ ਤੇ ਦਬਕਾ ਉਹ ਬਣਿਆ ਵਾ। ਘੱਟੋ ਘੱਟ ਇੱਥੇ ਆਪਣੇ 4000 ਤੋਂ ਘੱਟ ਸੂਟ ਨਹੀਂ ਦਿੰਦਾ। ਸਿਰਫ ਅਸੀਂ 2500 ਰੁਪਏ ਦਾ ਲਿਆਂਦਾ ਜੀ। ਥੱਲੇ ਇਹਦੇ ਟਾਪਟਾ ਲੱਗਦਾ ਜੀ ਕੱਪੜਿਆਂ ਦੇ। ਤੇ ਆਹ ਔਰਗੰਜੇ ਦਾ ਸੂਟ ਆ ਜੀ, ਇਹ ਸਿਰਫ ਆਪਾਂ 1000 ਰੁਪਏ 'ਚ ਲੈ ਕੇ ਆਏ ਆ। ਇੱਥੋਂ 2000 ਤੋਂ ਘੱਟ ਨਹੀਂ ਮਿਲਦਾ। ਕਿੰਨਾ ਸੋਹਣਾ ਸਾਰੇ ਕਮੀਜ਼ ਤੇ ਵਰਕ ਬਣਿਆ ਵਾ, ਪਲੇਨ ਸਲਵਾਰ ਆ ਜੀ, ਤੇ ਨਾਲ ਇਹਦੇ ਚੁੰਨੀ ਬਣੀ ਵੀ ਆ, ਦੇਖੋ ਕਿੰਨੀ ਸੋਹਣੀ। ਤੇ ਦੁਪੱਟਾ ਬਹੁਤ ਸੋਹਣਾ ਬਣਿਆ, ਲੈਸ ਲੂਸ ਲੱਗੀ ਵੀ ਆ, ਤੇ ਵਿੱਚ ਕਢਾਈ ਆ ਦੁਪੱਟੇ ਦੇ ਵੀ, ਸਿੱਪੀ ਸਿਤਾਰਾ ਜਿਹਾ ਲੱਗਿਆ ਵਾ। ਆਹ ਦੇਖੋ ਜੀ, ਕਾਟਨ ਦਾ ਸੂਟ ਆ ਜੀ, ਘੱਟੋ ਘੱਟ ਆਪਣਾ 500-700 ਤੋਂ ਘੱਟ ਨਹੀਂ ਮਿਲਦਾ। ਸਿਰਫ ਅਸੀਂ 400 ਰੁਪਏ ਦਾ ਲਿਆਂਦਾ ਜੀ। ਆਹ ਸਿਰਫ ਇਹ ਵੀ ਕਾਟਨ ਦਾ, ਇਹ ਅਸੀਂ 200 ਰੁਪਏ ਵਿੱਚ ਹੀ ਲਿਆਂਦਾ ਜੀ। ਇੱਥੇ ਘੱਟੋ ਘੱਟ 300-400 ਤੋਂ ਘੱਟ ਸੂਟ ਨਹੀਂ ਦਿੰਦੇ। ਆਹ ਆਪਾਂ ਦੋ ਕਮੀਜ਼ ਲੈ ਕੇ ਆਏ ਆ ਜੀ, ਇਹ 700-700 ਰੁਪਏ ਦੇ ਲੈ ਕੇ ਆਏ ਆ। ਇਹ ਜਿੰਮੀ ਚੂ ਕੱਪੜਾ ਤੇ ਆਪਾਂ ਨੂੰ ਇੱਥੋਂ 1000 ਤੋਂ ਘੱਟ ਕਮੀਜ਼ 1000-1200 ਤੋਂ ਨਹੀਂ ਮਿਲਦਾ ਹੈਗਾ। ਦੇਖੋ ਕਿੰਨਾ ਸੋਹਣਾ ਕੱਪੜਾ। ਤੁਸੀਂ ਵੀ ਇੱਕ ਵਾਰੀ ਜ਼ਰੂਰ ਮਲੇਰਕੋਟਲੇ ਜਾਓ ਭੈਣ। ਅੱਜ ਕੱਲ੍ਹ ਸ਼ਾਦੀਆਂ ਦਾ ਦਿਨ ਨੇ, ਹਰ ਇੱਕ ਭੈਣ ਭਾਈ ਸ਼ਾਦੀਆਂ ਦੇ ਵਿੱਚ ਲੀੜਾ ਕੱਪੜਾ ਲੈਣ ਲਈ, ਦੇਣ ਲੈਣ ਨੂੰ ਤੇ ਆਪਣੇ ਰਿਸ਼ਤੇਦਾਰਾਂ ਨੂੰ ਉੱਥੋਂ ਜ਼ਰੂਰ ਕੱਪੜਾ ਲੈ ਕੇ ਆਓ। ਤੁਹਾਨੂੰ ਅੱਧੇ ਰੇਟ 'ਤੇ ਮਿਲੂਗਾ ਤੇ ਬਹੁਤ ਸਸਤਾ ਮਿਲੂਗਾ। ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੋ ਜਿਹੇ ਕੱਪੜੇ ਲੱਗੇ, ਵਧੀਆ ਲੱਗੇ ਕਿ ਘਟੀਆ ਲੱਗੇ। ਤੇ ਇੱਕ ਵਾਰੀ ਜ਼ਰੂਰ ਜਾ ਕੇ ਮਲੇਰਕੋਟਲੇ ਜ਼ਰੂਰ ਕੱਪੜਾ ਦੇਖੋ ਜੀ। ਧੰਨਵਾਦ ਜੀ।